BBMB ਮੈਨੇਜਮੈਂਟ ਦੀ ਮੇਜ਼ਬਾਨੀ 'ਚ ਅੱਜ ਤੋਂ BBMB ਇਨਡੋਰ ਸਟੇਡੀਅਮ ਦੇ ਖੇਡ ਮੈਦਾਨ 'ਚ 28ਵੀਂ ਅੰਤਰ CPSU ਵਾਲੀਬਾਲ ਪ੍ਰਤੀਯੋਗਿਤਾ ਦਾ ਸ਼ੁਭਾਰੰਭ ਹੋਇਆ। BBMB ਦੇ ਮੁੱਖ ਅਭਿਯੰਤਾ ਸੀਪੀ ਸਿੰਘ ਦੇ ਨੇਤਰਤਵ 'ਚ ਆਯੋਜਿਤ ਇਸ 3 ਦਿਵਸੀ ਵਾਲੀਬਾਲ ਪ੍ਰਤੀਯੋਗਿਤਾ ਦਾ ਉਦਘਾਟਨ BBMB ਦੇ ਸਦੱਸਿਆ ਪਾਵਰ ਅਭਿਯੰਤਾ ਜਗਜੀਤ ਸਿੰਘ ਨੇ ਹੋਰ ਅਧਿਕਾਰੀਆਂ ਦੇ ਨਾਲ ਦੀਪ ਜਲਾ ਕੇ ਕੀਤਾ। ਇਸ ਤੋਂ ਬਾਅਦ ਮੁੱਖ ਅਤਿਥੀ ਨੂੰ ਸਾਰੀ ਟੀਮ ਦੇ ਖਿਡਾਰੀਆਂ ਵੱਲੋਂ ਮਾਰਚ ਪਾਸਟ ਦੀ ਸਲਾਮੀ ਦਿੱਤੀ ਗਈ ਤੇ ਇਸ ਸਮੇਂ ਪ੍ਰਤੀਯੋਗਿਤਾ ਦਾ ਧਵਜ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਤੇ ਉਸ ਤੋਂ ਬਾਅਦ ਰੰਗ ਬਿਰੰਗੇ ਗੁਬਾਰੇ ਵੀ ਆਸਮਾਨ 'ਚ ਛੱਡੇ ਗਏ। ਇਸ ਮੌਕੇ ਤੇ ਸਾਰੇ ਖਿਡਾਰੀਆਂ ਨੂੰ ਖੇਲ ਭਾਵਨਾ ਨਾਲ ਖੇਡਣ ਦੀ ਸ਼ਪਥ ਦਿਲਾਈ ਗਈ। ਤਦਉਪਰੰਤ ਮੁੱਖ ਅਤਿਥੀ BBMB ਦੇ ਸਦੱਸਿਆ ਪਾਵਰ ਜਗਜੀਤ ਸਿੰਘ ਨੇ ਪ੍ਰਤੀਯੋਗਿਤਾ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਤੇ ਮੁੱਖ ਅਭਿਯੰਤਾ ਸੀਪੀ ਸਿੰਘ ਨੇ ਆਏ ਹੋਏ ਮੁੱਖ ਅਤਿਥੀ, ਹੋਰ ਅਧਿਕਾਰੀਆਂ ਤੇ ਸਾਰੀ ਟੀਮਾਂ ਦੇ ਖਿਡਾਰੀਆਂ ਦਾ ਸਵਾਗਤ ਕੀਤਾ। ਇਸ ਮੌਕੇ ਤੇ BBMB DAV public school ਦੀ ਨੰਨੀ ਮੁੰਨੀ ਛਾਤਰਾਵਾਂ ਵੱਲੋਂ ਮੁੱਖ ਅਤਿਥੀ ਤੇ ਹੋਰ ਗਣਮਾਨਯ ਅਤਿਥੀਆਂ ਦੇ ਸਵਾਗਤ 'ਚ ਗੀਤ ਵੀ ਪ੍ਰਸਤੁਤ ਕੀਤੇ ਗਏ। ਇਸ ਤੋਂ ਬਾਅਦ ਮੁੱਖ ਅਤਿਥੀ ਨੇ ਹੋਰ ਅਧਿਕਾਰੀਆਂ ਦੇ ਨਾਲ ਸਾਰੀ ਟੀਮਾਂ ਦੇ ਖਿਡਾਰੀਆਂ ਨਾਲ ਪਰਿਚੈ ਕੀਤਾ। ਅੱਜ ਦਾ ਪਹਿਲਾ ਮੈਚ BBMB versus PGCIL 'ਚ ਹੋਇਆ, ਜਿਸ 'ਚ BBMB ਨੇ ਇਹ ਮੈਚ ਜਿੱਤ ਲਿਆ।
ਇਹ ਜਿਹੜੀ ਹੈਗੀ ਆ ਆਪਣਾ ਪਾਵਰ ਸਪੋਰਟਸ ਕੰਟਰੋਲ ਬੋਰਡ ਵੱਲੋਂ ਜਿਹੜੀਆਂ ਸਾਰੀਆਂ ਜਿਹੜੀਆਂ ਪਾਵਰ ਸੈਕਟਰ ਯੂਨਿਟ ਆ, ਉਹਨਾਂ ਦੇ ਜਿਹੜੇ ਆ ਟੂਰਨਾਮੈਂਟ ਕਰਾਏ ਜਾਂਦੇ ਆ।
जो भी यहाँ उपस्थित हुए, विशेषकर मुख्य अतिथि जिन्होंने अपने विशेष अपने बिजी शेड्यूल में से समय निकाला और आज इस 28वें इंटर CPSU sports tournament volleyball tournament का शुभारंभ किया।
ਇਸ ਸਾਲ ਜਿਹੜਾ BBMB ਹੈ ਜਿਹੜਾ ਵਾਲੀਬਾਲ ਟੂਰਨਾਮੈਂਟ ਦੀ ਮੇਜ਼ਬਾਨੀ ਕਰ ਰਿਹਾ। ਇਹ ਜਿਹੜਾ 28ਵਾਂ ਐਂਟਰੈਂਸ CPSU ਜਿਹੜਾ ਵਾਲੀਬਾਲ ਟੂਰਨਾਮੈਂਟ ਆ, ਇਹ 11, 12 ਅਤੇ 13 ਤਰੀਕ ਨੂੰ ਚੱਲੇਗਾ। ਇਹਦੇ ਵਿੱਚ ਟੋਟਲ ਜਿਹੜੀਆਂ 10 ਟੀਮਾਂ ਨੇ ਜਿਹੜਾ ਇਹਦੇ 'ਚ ਭਾਗ ਲਿਆ ਹੈਗਾ, ਜੋ ਕਿ ਅਲੱਗ-ਅਲੱਗ ਪਾਵਰ ਸੈਕਟਰਸ ਤੋਂ ਯੂਨਿਟ ਤੋਂ ਆਈਆਂ, ਆਲ ਓਵਰ ਇੰਡੀਆ ਆਈਆਂ ਹੋਈਆਂ ਨੇ।
मैं तहे दिल से उनका शुक्रगुजार हूं सर। साथ ही अन्य अधिकारीगण जो मंच पर विराजमान हैं, मैं उनका भी शुक्रिया अदा करता हूं कि उन्होंने भी हमारी एक आवाज़ पर, एक मंच पर उसे सहर्ष स्वीकार करते हुए सादर यहाँ उपस्थित हुए, उनका भी धन्यवाद।
ਅੱਜ ਦਾ ਜਿਹੜਾ ਇਹ ਉਦਘਾਟਨ ਸਮਾਰੋਹ ਇੱਥੇ ਇਹਦਾ ਹੋਇਆ, ਓਪਨਿੰਗ ਸੈਰੇਮਨੀ, ਜਿਹੜਾ ਕਿ ਤੁਸੀਂ ਵੀ ਇੱਥੇ ਪ੍ਰੋਗਰਾਮ ਸਾਰਾ ਤੁਸੀਂ ਦੇਖਿਆ ਹੈਗਾ। ਇਸ ਤੋਂ ਇਲਾਵਾ ਜਿਹੜਾ 13 ਤਰੀਕ ਨੂੰ ਇਹਦੀ ਕਲੋਜ਼ਿੰਗ ਸੈਰੇਮਨੀ ਹੋਏਗੀ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਮੁੱਖ ਅਤਿਥੀ ਦੇ ਤੌਰ ਤੇ ਇੱਥੇ ਸਪੈਸ਼ਲ ਆ ਰਹੇ ਹੈਗੇ ਆ, ਤਾਂ ਜੋ ਖਿਡਾਰੀਆਂ ਦਾ ਜਿਹੜਾ ਔਰ ਵਿਨਰਸ ਦਾ ਜਿਹੜਾ ਉਹ ਪ੍ਰਾਈਜ਼ ਡਿਸਟ੍ਰੀਬਿਊਸ਼ਨ 'ਚ ਆ ਸਕਣ ਔਰ ਉਹਨਾਂ ਦਾ ਉਤਸ਼ਾਹ ਵਧਾ ਸਕਣ।
धन्यवाद आप सभी टीम्स का जो ऊर्जा मंत्रालय के अंतर्गत अलग अलग
ਤੇ ਸਰ, BBMB ਲਗਾਤਾਰ ਚੈਂਪੀਅਨ ਬਣਦੀ ਆ ਰਹੀ ਹੈ,
ਹਾਂਜੀ
डिपार्टमेंट से यहाँ इस टूर्नामेंट के लिए
ਲੇਕਿਨ ਇਸ ਵਾਰ ਜਿਹੜੀਆਂ ਟੀਮਾਂ
ਹਾਂਜੀ
उपस्थित हुई हैं।
ਕਹਿੰਦੀਆਂ ਕਿ ਅਸੀਂ ਕੜੀ ਟੱਕਰ ਦੇਵਾਂਗੇ, ਕਿੱਦਾਂ ਦੀ ਤਿਆਰੀ ਚੱਲੀ ਹੈ ਟੀਮ ਵੱਲੋਂ?
ਦੇਖੋ, ਤੁਸੀਂ ਦੇਖ ਸਕਦੇ ਹੋ ਗਰਾਊਂਡਾਂ ਜੋ ਅਸੀਂ ਨਵੀਆਂ ਬਣਾਈਆਂ ਨੇ।
इसी के साथ प्रिंट एवं इलेक्ट्रॉनिक मीडिया से आए हुए पत्रकार बंधु जो गत काफी समय से हमारे साथ जुड़े हुए हैं और आज के इस टूर्नामेंट के उपलक्ष्य में जिन्होंने।
BBMB ਨੇ ਬਹੁਤ ਇਹਦੇ 'ਚ ਸਾਡੀ ਟੀਮ ਨੇ ਤਿਆਰੀ ਕੀਤੀ ਹੋਈ ਹੈ ਔਰ ਜਿਸ ਤਰ੍ਹਾਂ 27 ਸਾਲਾਂ ਤੋਂ ਲਗਾਤਾਰ BBMB ਜਿਹੜੀ ਹੈ ਚੈਂਪੀਅਨ ਬਣਦੀ ਆ ਰਹੀ ਆ, ਔਰ ਇਸ ਸਾਲ ਵੀ ਮੈਂ ਆਸ ਕਰਦਾ ਹੈਗਾ ਕਿ BBMB ਜ਼ਰੂਰ ਚੈਂਪੀਅਨ ਬਣੇਗੀ।
टूर्नामेंट ये 28वां इंटर CPSU volleyball tournament है।
हाँ।
तो टीम हमारी पूरी इस बार प्रिपेयर होकर आई है। 3 दिन का हमने कैंप किया है।
हाँ।
और जैसा बताया गया कि BBMB विजेता है, तो हम इस बार सोच के आए कि विजेता टीम को टक्कर देनी है।
BBMB को टक्कर देंगे।
बिल्कुल देना है सर।
तो और क्या सर संदेश देना चाहेंगे युवाओं को? क्योंकि
संदेश यही है युवाओं को कि वही खेल जो है अपने जीवन में उतारें, क्योंकि खेल ही ऐसा है जो आपको आगे आने वाली चुनौतियाँ जो हैं जिससे फिजिकल फिटनेस बना रहे आपने और व्यक्ति स्वस्थ रहे, मस्त रहे और आनंदित रहे जीवन।
यहाँ आके कैसा लग रहा है आपको?
अच्छा लग रहा है बिल्कुल एकदम। जो आपका कैंपस एकदम ग्रीन कैंपस है, अच्छा है, पर्यावरण अच्छा है यहाँ का सब कुछ और स्पोर्ट्स का कल्चर हमको देखने को मिला है यहाँ पे।
ਇਹ 3 ਦਿਨ ਚੱਲਣੀ ਹੈ, 11, 12, 13। ਤੇ ਟੀਮਾਂ ਸਾਡੇ ਕੋਲ ਸਾਰੇ ਦੇਸ਼ ਤੋਂ ਅਲੱਗ-ਅਲੱਗ ਆਈਆਂ ਨੇ, ਸਟੇਟਾਂ ਤੋਂ। REC, BBMB ਆਪਣੀ ਹੈ, PGCIL, NHPC, SGVNL, 10 ਟੀਮਾਂ ਆਈਆਂ ਨੇ ਅਲੱਗ-ਅਲੱਗ। ਤੇ 3 ਦਿਨ ਚੱਲੇਗੀ। ਪਰਸੋਂ ਇਹਦਾ ਫਿਰ ਫਾਈਨਲ ਹੈ, ਉਸ ਦਿਨ ਫਿਰ ਵੰਡ ਸਮਾਰੋਹ ਹੋਏਗਾ।
ਤੇ ਸਰ, ਕੀ ਸੰਦੇਸ਼ ਦਿੰਦੇ ਹੋ ਤੁਸੀਂ ਖਿਡਾਰੀਆਂ ਨੂੰ? ਖੇਲ ਭਾਵਨਾ ਖੇਲਣ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਆਪਸ 'ਚ ਇੱਕ ਦੂਜੇ ਨਾਲ ਮਿਲਣ ਵਰਤਣ, ਇੱਕ ਦੂਜੇ ਬਾਰੇ ਜਾਣਨ, ਜਿਹੜੇ ਅਲੱਗ-ਅਲੱਗ ਸਟੇਟਾਂ ਤੋਂ ਆਏ ਨੇ, ਅਲੱਗ-ਅਲੱਗ ਡਿਪਾਰਟਮੈਂਟਸ ਤੋਂ ਆਏ ਨੇ, ਇੱਕ ਦੂਜੇ ਦਾ ਕਲਚਰ ਜਾਣਨ, ਉਹਨਾਂ ਦੇ ਇੱਕ ਦੂਜੇ ਦੀ ਰਿਸਪੈਕਟ ਕਰਨ, ਆਪਸ 'ਚ ਮਿੱਤਰਤਾ ਵਧਾਉਣ, ਅੱਗੇ ਵਾਸਤੇ ਵੀ ਆਪਣਾ ਆਪਸ 'ਚ ਮਿਲਦੇ ਵਰਤਦੇ ਰਹਿਣ ਤੇ ਨੈਸ਼ਨਲ ਇੰਟੈਗ੍ਰੇਸ਼ਨ ਦਾ ਮੈਸੇਜ ਆਪਸ 'ਚ ਦੇਣ ਇੱਕ ਦੂਜੇ ਨੂੰ।
ਤੇ ਸਰ, ਇੱਕ ਨਸ਼ੇ ਵੱਲ ਜਿਹੜੇ ਅੱਜ ਕੱਲ੍ਹ ਨੌਜਵਾਨ ਬਹੁਤ ਤੇਜ਼ੀ ਨਾਲ ਵੱਧਦੇ ਜਾ ਰਹੇ ਆ, ਇਹਦੇ ਬਾਰੇ ਵੀ ਕੋਈ?
ਇਹ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਬਹੁਤ ਵਧੀਆ ਸਪੋਰਟਸ ਹੈ। ਇਹ ਸਪੋਰਟਸ ਜਿਹੜਾ ਬੱਚਾ ਖੇਡਦਾ ਹੈ, ਉਹ ਨੈਚੁਰਲੀ ਉਹ ਨਸ਼ੇ ਤੋਂ ਤਾਂ ਦੂਰ ਰਹੇਗਾ ਰਹੇਗਾ ਤੇ ਆਪਣੀ ਸਿਹਤ ਵੀ ਵਧੀਆ ਕਰੇਗਾ ਤੇ ਨਾਲ ਦੂਜਿਆਂ ਨੂੰ ਹੋਰ ਵੀ ਆਪਣੇ ਸਾਥੀਆਂ ਨੂੰ ਜੋੜੇਗਾ ਤੇ ਇਹਦੇ ਨਾਲ ਦੀ ਤੇ ਰੀਸ ਨਹੀਂ। ਨਾਲੇ ਟੈਨਸ਼ਨ ਦੂਰ ਹੁੰਦੀ ਹੈ, ਸਟ੍ਰੈਸ ਤੋਂ ਫ੍ਰੀ ਹੁੰਦਾ ਬੰਦਾ। ਤੇ ਇਹ ਵੱਧ ਤੋਂ ਵੱਧ ਇਹਦਾ ਆਪਾਂ ਨੂੰ ਇਹਨੂੰ ਇਨਕਰੇਜ ਕਰਨਾ ਚਾਹੀਦਾ, ਬੱਚਿਆਂ ਨੂੰ ਗੇਮਾਂ ਨਾਲ ਲਗਾਉਣਾ ਚਾਹੀਦਾ ਵੱਧ ਤੋਂ ਵੱਧ।